ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਪੈਨਸ਼ਨਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਪੈਨਸ਼ਨਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਮੈਂ ਜਸਵੰਤ ਸਿੰਘ ਕਲਸੀ, ਪ੍ਰਧਾਨ, ਪੰਜਾਬ ਰਾਜ ਮਹਾਂਸੰਘ, ਜ਼ਿਲ੍ਹਾ Hoshiarpur, senior vice president state body। ਮੈਂ ਅੱਜ ਆਪਣੇ ਸਾਰੇ ਸਾਥੀਆਂ ਨਾਲ ਮਿਲ ਕੇ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਦਾ ਪੁਤਲਾ ਇਸ ਕਰਕੇ ਫੂਕ ਰਹੇ ਹਾਂ ਕਿਉਂਕਿ ਇਹਨਾਂ ਨੇ ਜੋ ਵਾਅਦੇ ਸਾਡੇ ਨਾਲ ਕੀਤੇ ਪੈਨਸ਼ਨਾਂ ਨਾਲ, ਉਹ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਇਹਨਾਂ ਨੇ ਡੀਏ ਜਾਮ ਕਰ ਦਿੱਤਾ। ਜੇ ਕੋਰਟ ਫੈਸਲਾ ਕਰਦੀ ਏ ਤੇ ਉਹਨੂੰ ਲਿੰਗਰ ਕਰਨ ਲਈ ਆਰਥਿਕਤਾ ਦਾ ਇਹ ਬਹਾਨਾ ਬਣਾ ਕੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ। ਇਹ ਬੁੱਢਿਆਂ ਨੂੰ ਇਸ ਵੇਲੇ ਕੋਰਟਾਂ ਵਿੱਚ ਖੱਜਲ ਕਰ ਰਹੀ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਜਿਵੇਂ ਪਹਿਲਾਂ ਤੇਰਾਂ ਤੋਂ ਤਿੰਨ ਆਏ ਸਨ, ਹੁਣ ਤਿੰਨ ਤੇ ਇਹਨਾਂ ਨੂੰ ਜ਼ੀਰੋ ਕਰ ਦੇਣਾ ਜੇ ਇਹਨਾਂ ਨੇ ਸਾਡੀਆਂ ਮੰਗਾਂ ਨਾ ਮੰਨੀਆਂ। ਮੰਗਾਂ ਬਾਰੇ ਕਈ ਵਾਰਾਂ ਮੀਟਿੰਗਾਂ ਮੁੱਖ ਮੰਤਰੀ ਸਾਹਿਬ ਨੇ ਸਾਡੇ ਨਾਲ ਤੈਅ ਕੀਤੀਆਂ ਔਰ ਜਦੋਂ ਮੀਟਿੰਗ ਆਉਣੀ, ਦਿਨ ਤੇ ਫਿਰ ਮੁੱਕਰ ਜਾਣਾ ਵੀ ਨਹੀਂ, ਹੁਣ ਫਲਾਣੀ ਤਰੀਕ ਨੂੰ। ਕਈ ਮੀਟਿੰਗਾਂ ਇਹਨਾਂ, ਕਈ ਮੁਜ਼ਾਹਰੇ ਇਸ ਤਰ੍ਹਾਂ ਹੀ ਇਹਨਾਂ ਲੰਘਾਤੇ। ਇਹਨਾਂ ਦਾ ਜੋ ਰਵੱਈਆ ਹੈ ਮੁਲਾਜ਼ਮਾਂ, ਪੈਨਸ਼ਨਾਂ, ਕਿਸਾਨਾਂ ਅਤੇ ਆਂਗਣਵਾੜੀ ਮੁ- ਅਹ, ਅਹ, ਔਰਤਾਂ ਵਿਰੁੱਧ, ਉਹ ਬਿਲਕੁਲ ਹੀ ਨਿੰਦਣਯੋਗ ਹੈ। ਇਹ ਕੋਈ ਵੀ ਮੰਗ ਕਿਸੇ ਦੀ ਪੂਰੀ ਕਰਕੇ ਨਹੀਂ ਰਾਜੀ ਔਰ ਇਹਦੇ ਨਾਲ ਕੀ ਹੋ ਰਿਹਾ, ਇਹਨਾਂ ਦਾ ਅਕਸ ਅਸੀਂ ਹੋਰ ਖਰਾਬ ਕਰਾਂਗੇ ਸਮਾਜ ਵਿੱਚ ਔਰ ਜਿਮਨੀ ਚੋਣਾਂ ਵਿੱਚ ਵੀ ਇਹਨਾਂ ਨੂੰ ਅਸੀਂ ਡਟ ਕੇ ਇਹਨਾਂ ਦਾ ਵਿਰੋਧ ਕਰਕੇ ਇਹਨਾਂ ਨੂੰ ਹਰਾਵਾਂਗੇ। ਸੋ ਮੈਂ ਅਹ, ਬਤੌਰ ਪ੍ਰਧਾਨ ਮੈਂ ਬਹੁਤ ਸਰਕਾਰ ਨੂੰ ਬੇਨਤੀ ਕਰਨਾ, ਮੁੱਖ ਮੰਤਰੀ ਨੂੰ ਬੇਨਤੀ ਕਰਨਾ ਕਿ ਮੁੱਖ ਮੰਤਰੀ ਸਾਹਿਬ, ਧਿਆਨ ਦਿਓ ਇਹਨਾਂ ਬੁੱਢਿਆਂ ਵੱਲ ਜਿਹੜੇ ਸੜਕਾਂ ਤੇ ਘੁੰਮ ਰਹੇ ਨੇ। ਕੋਈ ਬਿਮਾਰ ਹੈ, ਕੋਈ ਸਾਹ ਦਾ ਮਰੀਜ਼ ਹੈ, ਕੋਈ ਵਿਚਾਰਾ ਤੁਰਿਆ ਨਹੀਂ ਜਾਂਦਾ ਕਿਸੇ ਕੋਲੋਂ। ਇਹ ਬਿਮਾਰੀ ਇਹਨਾਂ ਨੂੰ ਕ- ਹਰ ਇੱਕ ਨੂੰ ਲੱਗੀ ਹੋਈ ਹੈ। ਇਸ ਲਈ ਤਿੰਨ ਹਜ਼ਾਰ ਰੁਪਇਆ ਇਹਨਾਂ ਦਾ ਭੱਤਾ, ਦੋ ਹਜ਼ਾਰ ਰੁਪਇਆ ਜਾਂ ਤਿੰਨ ਹਜ਼ਾਰ ਭੱਤਾ ਇਹਨਾਂ ਦਾ ਕੀਤਾ ਜਾਵੇ। ਸੋ ਇੰਨੀਆਂ ਗੱਲਾਂ ਕਹਿ ਕੇ ਮੰਗਾਂ ਨਾ ਮੰਨਣ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ।
ਸਰ ਸਿੰਘ ਮਈਪੁਰ ਜੀ, ਮਹਾਸੰਘ ਮੁਲਾਜ਼ਮ ਬੈਂਕ ਪੰਜਾਬ। ਅੱਜ ਬੜੇ ਦੁੱਖ ਦੀ ਗੱਲ ਹੈ, ਲਗਭਗ ਤਿੰਨ ਸਾਲ ਹੋਣ ਵਾਲੇ ਆ ਪੰਜਾਬ ਸਰਕਾਰ ਬਣੀ ਨੂੰ ਔਰ ਉਦੋਂ ਮੁਲਾਜ਼ਮਾਂ ਦੀਆਂ ਸੱਥਾਂ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਇਹ ਸਾਨੂੰ ਭਰੋਸਾ ਦਿੰਦੇ ਸੀ ਆ ਕੇ ਕਿ ਤੁਹਾਡੀ ਮੁਲਾਜ਼ਮਾਂ ਨੂੰ ਤੁਹਾਨੂੰ ਧਰਨੇ ਨਹੀਂ ਮਾਰਨੇ ਪੈਣਗੇ, ਸੜਕਾਂ ਤੇ ਮੁਜ਼ਾਹਰੇ ਨਹੀਂ ਕਰਨੇ ਪੈਣਗੇ, ਮੁਲਾਜ਼ਮਾਂ ਦੀਆਂ ਤੇ ਪੈਨਸ਼ਨਾਂ ਦੀਆਂ ਜਿਹੜੀਆਂ ਸਾਰੀਆਂ ਮੰਗਾਂ ਅਸੀਂ ਇਨ ਬਿਨ ਲਾਗੂ ਕਰਾਂਗੇ, ਤੁਸੀਂ ਸਾਨੂੰ ਵੋਟਾਂ ਪਾਓ। ਔਰ ਅਸੀਂ ਬੜੇ ਚਾਅ ਦੇ ਨਾਲ ਵੋਟਾਂ ਪਾ ਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਤੇ ਅੱਜ ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ, ਅੱਜ ਮੁਲਾਜ਼ਮਾਂ ਦਾ ਜਿਹੜਾ ਡੀਏ ਬਿਲਕੁਲ ਜਾਮ ਕਰ ਦਿੱਤਾ ਗਿਆ। ਖਜ਼ਾਨਾ ਖਾਲੀ ਦੇ ਨਾਂ ਉੱਤੇ ਅੱਜ ਜਿਹੜੇ ਬਾਹਰਲੇ ਹੈਗੇ ਸੂਬੇ, ਹਰਿਆਣਾ, ਹਿਮਾਚਲ, ਜਿੱਥੇ ਸਾਡੀਆਂ ਚੋਣਾਂ ਹੋ ਰਹੀਆਂ, ਪੰਜਾਬ ਦਾ ਕਰਜ਼ਾ ਜਿਹੜਾ ਦਿਨ ਸੌ ਦਿਨ ਵੱਧਦਾ ਜਾ ਰਿਹਾ, ਉੱਥੇ ਆਨੰਦ ਲੈਣ ਰਹੇ ਹੈ ਤੇ ਨਾ ਮੁਲਾਜ਼ਮਾਂ ਦਾ ਫਿਕਰ ਹੈ, ਨਾ ਪੈਨਸ਼ਨਾਂ ਦਾ ਫਿਕਰ ਹੈ, ਨਾ ਕਿਸਾਨਾਂ ਦਾ ਫਿਕਰ ਹੈ। ਅਸੀਂ ਇਹ ਅੱਜ ਮੁਜ਼ਾਹਰਾ ਕਰਦੇ ਹਾਂ ਔਰ ਅਰਥੀ ਫੂਕ ਮੁਜ਼ਾਹਰੇ ਦੇ ਵਿੱਚ ਚੇਤਾਵਨੀ ਦਿੰਦੇ ਹਾਂ ਸਰਕਾਰ ਨੂੰ, ਜੇਕਰ ਤੁਸੀਂ ਮੁਲਾਜ਼ਮਾਂ ਤੇ ਪੈਨਸ਼ਨਾਂ ਦੀਆਂ ਮੰਗਾਂ ਜਲਦੀ ਨਾ ਮੰਨੀਆਂ ਤੇ ਆਉਣ ਵਾਲੇ ਜਿਹੜੀ ਜਿਮਨੀ ਚੋਣਾਂ, ਉਹਦੇ ਵਿੱਚ ਇਹਨਾਂ ਨੂੰ ਅਸੀਂ ਜਿਹੜਾ ਇਹ ਸਬਕ ਸਿਖਾਵਾਂਗੇ। ਇਸ ਸਮੁੱਚੇ ਸਾਡੇ ਮੁਲਾਜ਼ਮ, ਪੰਜਾਬ ਦੇ ਮੁਲਾਜ਼ਮ ਵਰਗ ਦੀ ਇਹ ਅਪੀਲ ਹੈ ਸਰਕਾਰ ਨੂੰ ਕਿ ਮੁਲਾਜ਼ਮਾਂ ਦੀ ਇੱਕ ਇੱਕ ਮੰਗ ਜਿਹੜੀ ਤੁਸੀਂ ਸਾਨੂੰ ਇਹ ਮੰਗ ਕਹੀਆਂ ਸੀ, ਉਹ ਇੱਕ ਇੱਕ ਮੰਗ ਜਿਹੜੀ ਪੂਰੀ ਕੀਤੀ ਜਾਵੇ, ਨਹੀਂ ਤਾਂ ਸੰਘਰਸ਼ ਜਿਹੜਾ ਤੇਜ਼ ਕਰਤਾ ਜਾਏਗਾ, ਤਿੱਖਾ ਕਰ ਦਿੱਤਾ ਜਾਏਗਾ।